ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇਸ ਟਾਈਮ ਖੜੇ ਆਂ ਖਨੌਰੀ ਬਾਰਡਰ ਤੋਂ ਜਿਹੜਾ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ ਦੋਨੇ ਫੋਰਮਾਂ ਦੇ ਸਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿੱਥੇ-ਜਿੱਥੇ ਵੀ ਰੋਡ ਬੰਦ ਨੇ ਅਸੀਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਆਪਣੇ ਕਿਸਾਨ ਭਰਾਵਾਂ ਨੂੰ ਔਰ ਜਿਹੜੇ ਉੱਥੇ ਆਗੂ ਸਾਹਿਬਾਨ ਲੀਡ ਕਰਦੇ ਨੇ ਕਿਉਂਕਿ ਜਿਹੜਾ ਪੱਤਰਕਾਰ ਵੀਰ ਆ ਉਹਨੇ ਪੂਰੇ ਕਵਰ ਕਰਨਾ ਹੁੰਦਾ ਗਾਂ ਵਾਲੇ ਧਰਨੇ ਨੂੰ ਜਾ ਕੇ ਅਸੀਂ ਇੱਥੋਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆਂ ਵੀ ਜਦੋਂ ਪੱਤਰਕਾਰ ਵੀਰ ਆਉਂਦਾ ਤੁਹਾਨੂੰ ਕਵਰ ਕਰ ਲਿਆ ਅਗਰ ਉਹਨੇ ਅੱਗੇ ਜਾਣਾ ਉਹਨੂੰ ਰਸਤਾ ਦਿੱਤਾ ਜਾਵੇ ਇਹ ਚੀਜ਼ਾਂ ਨੋਟ ਕਰ ਲਿਓ ਕਈ ਪੱਤਰਕਾਰ ਵੀਰਾਂ ਦਾ ਸਾਨੂੰ ਮੈਸੇਜ ਆਇਆ ਕਿਉਂਕਿ ਇਹ ਚੀਜ਼ਾਂ ਤੁਸੀਂ ਗੌਰ ਕਰਨੀਆਂ ਹੁਣ ਮੈਂ ਲਖਵਿੰਦਰ ਔਲਖੀਨ ਨੂੰ ਬੋਲੂਗਾ ਵੀ ਦੋ ਸ਼ਬਦ ਉਹ ਵੀ ਕਹਿਣ ਸਾਥੀਓ ਸਭ ਤੋਂ ਪਹਿਲਾਂ ਪੰਜਾਬ ਦੇ ਹਰ ਇੱਕ ਉਸ ਸ਼ਖਸ ਦਾ ਜਿਹੜਾ ਇਸ ਮੋਰਚੇ ਦੀ ਹਮੈਤ ਨੂੰ ਸਰਦਾਰ ਜੀਤ ਸਿੰਘ ਢੱਲੇਵਾਲ ਜੀ ਦੇ ਮਰਮਰਤ ਦੀ ਹਮੈਤ ਨੂੰ ਮੋਰਚੇ ਦੀ ਜਿੱਤ ਦੀ ਹਮੈਤ ਨੂੰ ਅੱਜ ਆਪਣੇ ਵਪਾਰਿਕ ਸੰਸਥਾਨ ਤੇ ਸਾਰੇ ਚੀਜ਼ਾਂ ਬੰਦ ਕਰਕੇ ਬੰਦ ਦਾ ਸਮਰਥਨ ਕਰ ਰਹੇ ਨੇ ਇਸ ਦੇ ਵਿੱਚ ਹਰ ਕੋਈ ਵਪਾਰਿਕ ਸੰਸਥਾਨ ਵਿਦਿਅਕਤਾਰੇ ਸੈਂਕੜੋਂ ਜਿਹੜੀਆਂ ਜਥੇਬੰਦੀਆਂ ਨੇ ਜਿਹੜੇ ਐਸੋਸੀਏਸ਼ਨਾਂ ਨੇ ਯੂਨੀਅਨ ਨੇ ਉਹ ਇਸ ਬੰਦ ਦਾ ਸਮਰਥਨ ਕਰ ਰਹੇ ਸਭ ਦਾ ਧੰਨਵਾਦ ਤੇ ਇੱਕ ਬੇਨਤੀ ਹੈ ਜਿਹੜੇ ਜਿਹੜੇ ਨਾਕਿਆਂ ਦੇ ਉੱਪਰ ਜਿਹੜੇ ਜਿਹੜੇ ਅਸੀਂ ਬੰਦ ਕੀਤੇ ਹੋਏ ਆ ਉੱਥੇ ਜਿਹੜੇ ਜਿਹੜੇ ਸਾਥੀ ਬੈਠੇ ਨੇ ਸਾਡੇ ਬੰਦ ਦਾ ਜਿਹੜਾ ਮੈਨੇਜ ਕਰ ਰਹੇ ਨੇ ਉਹਨਾਂ ਨੂੰ ਅਪੀਲ ਹੈ ਵੀ ਜਿਹੜਾ ਪੱਤਰਕਾਰ ਹੈ ਉਹ ਚੌਥਾ ਸਤੰਭ ਹੈ ਸਾਡਾ ਉਹਨੇ ਹੀ ਆਵਾਜ਼ ਸਾਡੀ ਪੂਰੇ ਦੇਸ਼ ਦੁਨੀਆ ਤੱਕ ਪਹੁੰਚਾਉਣੀ ਹੈ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਲਾਏ ਉਹਨੂੰ ਰੋਕਿਆ ਨਾ ਜਾਵੇ ਕਿਉਂਕਿ ਤੁਹਾਡਾ ਨਾਕਾ ਕਵਰ ਕਰਕੇ ਤੁਹਾਡਾ ਏਰੀਆ ਕਵਰ ਕਰਕੇ ਉਹਨੂੰ ਦੂਸਰੇ ਏਰੀਆ ਜਾਣਾ ਹੈ ਇਸ ਕਰਕੇ ਪੱਤਰਕਾਰ ਵੀਰਾਂ ਨੂੰ ਜਿਨ੍ਹਾਂ ਕੋਲ ਆਈਡੈਂਟੀਟੀ ਕਾਰਡ ਨੇ ਜਾਂ ਤੁਸੀਂ ਜਾਣਦੇ ਹੋ ਜਾਂ ਨਹੀਂ ਜਾਣਦੇ ਉਹਨਾਂ ਕੋਲ ਆਈਡੈਂਟੀਟੀ ਕਾਰਡ ਨੇ ਪੱਤਰਕਾਰ ਆਪਨ ਪਤਾ ਚੱਲ ਜਾਂਦਾ ਪੱਤਰਕਾਰ ਵੀਰਾਂ ਨੂੰ ਅੱਗੇ ਜਾਣ ਦਿੱਤਾ ਜਾਵੇ ਤਾਂ ਕਿ ਸਾਰੇ ਪੰਜਾਬ ਦਾ ਬੰਦ ਦਾ ਜਿਹੜਾ ਤੁਹਾਡਾ ਹੰਗਾਰਾ ਹੈ ਉਹ ਤੁਹਾਨੂੰ ਦੁਨੀਆ ਦੇਸ਼ ਤੱਕ ਲੈ ਕੇ ਜਾਵੇ ਗੁੰਗੀ ਬੈਰੀ ਸਰਕਾਰਾਂ ਹਾਂ ਤੱਕ ਲੈ ਕੇ ਜਾਵੇ ਹੁਣ ਮੈਂ ਬੇਨਤੀ ਕਰਦਾ ਸੁਖਜੀਤ ਸਿੰਘ ਹਰਦੋ ਚੰਡੇ ਸਾਹਿਬ ਨੂੰ ਉਹ ਵੀ ਅੱਜ ਦੇ ਬੰਦ ਬਾਰੇ ਦੋ ਸ਼ਬਦ ਉਹ ਵੀ ਕਹੇ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਭਾਈ ਹਾਂ ਤਾਂ ਮੈਂ ਸਾਰਿਆਂ ਉਹਨਾਂ ਜਥੇਬੰਦੀਆਂ ਦਾ ਉਹਨਾਂ ਸੰਗਠਨਾਂ ਦਾ ਧੰਨਵਾਦ ਕਰਦਾ ਔਰ ਆਪਣੇ ਕੇਡਰ ਦਾ ਵੀ ਧੰਨਵਾਦ ਕਰਦਾ ਸਾਰੇ ਐਸ ਕੇਐਮ ਨੌਨ ਕਟੇ ਦੀ ਔਰ ਕਿਸਾਨ ਮਜ਼ਦੂਰ ਮੋਰਚੇ ਦੇ ਜਿਨ੍ਹਾਂ ਨੇ ਪੰਜਾਬ ਬੰਦ ਨੂੰ ਇੱਡੇ ਵੱਡੇ ਲੈਵਲ ਤੇ ਹੰਗਾਰਾ ਦਿੱਤਾ ਵਾ ਦੁਨੀਆ ਰਿਪੋਰਟਾਂ ਹੁੰਦੀ ਸਾਡੇ ਗਵਾਹਾਂ ਕਿ ਮੁਕੰਮਲ ਤੌਰ ਤੇ ਪੰਜਾਬ ਬੰਦ ਆ ਜਿਹੜੀ ਪੱਤਰਕਾਰਾਂ ਵਾਲੀ ਬੇਨਤੀ ਕੀਤੀ ਆ ਉਹਨੂੰ ਜ਼ਰੂਰ ਮੰਨਿਓ ਉਹ ਵੀ ਐਮਰਜੈਂਸੀ ਸੁਵਾਂਵਾ ਦੇ ਚਾਹੁੰਦੇ ਨੇ ਉਹਨਾਂ ਨੇ ਆਪਣੀ ਕਵਰੇਜ ਜਿਹੜੀ ਆ ਪੂਰੀ ਦੇਸ਼ ਦੁਨੀਆ ਵਿੱਚ ਪਹੁੰਚਾਣੀ ਆ ਉਹਨਾਂ ਨੂੰ ਰਸਤਾ ਦਿੱਤਾ ਰਵੇ ਅੱਗੇ ਜਾਣ ਦਾ ਦੂਸਰੀ ਗੱਲ ਮੈਂ ਪੂਰੇ ਪੱਤਰਕਾਰ ਭਾਈਚਾਰੇ ਦਾ ਚਾਹੇ ਉਹ ਸੋਸ਼ਲ ਮੀਡੀਆ ਚਾਹੇ ਉਹ ਮਲਟੀਮੀਡੀਆ ਤੇ ਉਹ ਪ੍ਰਿੰਟ ਮੀਡੀਆ ਜਿੰਨੇ ਪੱਤਰਕਾਰ ਅੱਜ ਪੰਜਾਬ ਬੰਦ ਨੂੰ ਕਵਰ ਕਰ ਰਹੇ ਜਾਂ ਖਨੋਰੀ ਬਾਰਡਰ ਸ਼ੰਭੂ ਬਾਰਡਰ ਤੇ ਜੋਰਤਨਪੁਰਾ ਬਾਰਡਰ ਤੇ ਕਵਰਿੰਗ ਦੇ ਰਹੇ ਆ ਸਭ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾਂਗੇ ਜਿਨ੍ਹਾਂ ਨੇ ਸਾਡੇ ਮੋਰਚੇ ਨੂੰ ਪੂਰੀ ਦੁਨੀਆ ਦੇ ਵਿੱਚ ਦੇਸ਼ ਤੇ ਜੜਾ ਉਹਦੀ ਖਬਰਾਂ ਭੇਜੀਆਂ ਨੇ ਔਰ ਇਹਦੀ ਜਿਹੜੀ ਆ ਕਵਰੇਜ ਕੀਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ